ਇਹਦੀ ਕੋਠੀ ਅਸੀਂ ਜਾ ਕੇ ਆਏ ਹਾਂ, ਅੱਜ ਤੋਂ ਹੋ ਗਏ ਨੇ ਚਾਰ ਪੰਜ ਮਹੀਨੇ, ਸਾਡੀ ਗੱਲ ਕੋਈ ਨਹੀਂ ਸੁਣੀ। ਇਹਦੀ ਘਰ ਵਾਲੀ ਸਮਾਨ ਨੇ ਕੱਢ ਕੱਢ ਕੇ ਪੈਂਦੀ ਸੀ ਅੱਗੋਂ। ਉਹਦੇ ਜਿਹੜੇ ਚੌਂਕੀਦਾਰ ਜੇ ਰੱਖੇ ਆ, ਉਹਨਾਂ ਵੀ ਚਾਹ ਪਿਲਾ ਦਿਓ ਉਹਨੂੰ, ਚਾਹ ਪਿਲਾ ਦਿਓ, ਕੁਰਸੀਆਂ ਡਾਹ ਦੀਆਂ, ਚਾਹ ਪਿਆ ਦੀ ਸਾਡੀ, ਸਾਨੂੰ ਚਾਹ ਪਿਆ ਕੇ ਚਲੋ ਵੀ ਸਾਨੂੰ ਮੋੜ ਤੇ ਵਾਪਸ। ਸੁਣੂਗੇ ਗੱਲ ਥੋੜੀ, ਸੁਣੂਗੇ, ਸੁਣਾਂਗੇ ਸੁਣਾਂਗੇ, ਬਸ ਇੰਨੀਆਂ ਗੱਲਾਂ ਕਰਕੇ ਸੁਣਨੀ ਕੀ ਨਾ। ਇਹ ਰਲ ਜਾਂਦੇ ਜਿੰਨੇ ਲੀਡਰ ਫੀਡਰ ਜੇ ਹੈਗੇ ਆ। ਹੁਣ ਆਹ ਵੇਖ ਲੈ ਤੂੰ ਆਪਣਾ ਜਿਹੜਾ ਸੀ ਆ ਰਾਜਾ ਸੀ ਕਾਂਗਰਸ ਸੀ, ਉਹ ਕਿੱਧਰ ਰਲ ਗਿਆ ਜਾ ਕੇ, ਰਲ ਗਿਆ ਨਾ। ਫਿਰ ਦੱਸੋ, ਉਹਨੇ ਆ ਗੁਰੂ ਗ੍ਰੰਥ ਸਾਹਿਬ ਅੱਗੇ ਨੂੰ ਸਹੁੰਆਂ ਪਾਈਆਂ ਸੀ ਵੀ ਮੈਂ ਆਹ ਕੰਮ ਕਰੂੰਗਾ, ਆਹ ਕੰਮ ਕਰੂੰਗਾ। ਉਹਨੇ ਕੰਮ ਕੀਤਾ ਕੋਈ? ਕੋਈ ਨਾ ਕੀਤਾ। ਚੰਨੀ ਸੀ, ਉਹਦਾ ਮਿਲੀ ਸਾਰੇ ਤਿੰਨ ਮਹੀਨੇ ਸੀ ਵਿਚਾਰੇ ਨੂੰ, ਕੰਮ ਕਰ ਗਿਆ ਉਹ, ਅਸੀਂ ਉਹਨੂੰ ਨਹੀਂ ਮਾੜਾ ਕਹਿੰਦੇ ਗੇ।
ਹੂੰ ਤੇ ਉਹਨੂੰ ਉਹ ਤਾਂ ਦੋ ਸੀਟਾਂ ਤੋਂ ਲੜਿਆ, ਉੱਥੇ ਲੋਕਾਂ ਨੇ ਦੋਵਾਂ ਤੋਂ ਹੀ ਹਰਾਤਾ।
ਆਪਣਾ ਚਰਨਜੀਤ।
ਹਾਂ, ਚਮਕੌਰ ਸਾਹਿਬ ਤੋਂ ਵੀ ਹਤਾ ਹਰਾਤਾ ਤੇ ਭਦੌੜ ਤੋਂ ਵੀ ਹਰਾਤਾ।
ਠੀਕ ਹੈ ਜੀ। ਅੱਕੇ ਆਉਂ ਆ ਜੀ, ਵੇਖ ਲਓ ਜੀ ਕੀ ਹਾਲ ਹੈ ਗਰੀਬਾਂ ਦਾ, ਕੀ ਹਾਲ ਹੈ।
ਹੂੰ
ਠੀਕ ਹੈ ਕਿ ਸੌਦਾ ਗਰੀਬ ਲੈਣ ਜਾਂਦਾ ਤਾਂ ਉਹਦੇ ਕੋਲੇ ਵੀ ਹੁੰਦਾ ਪੰਜ ਸੌ ਤੇ ਸੌਦਾ ਹੁੰਦਾ ਤਿੰਨ ਹਜ਼ਾਰ ਦਾ।
ਹੂੰ
ਉਹ ਵਿਚਾਰਾ ਲਿਫਾਫੇ 'ਚ ਪਾ ਕੇ ਪੰਜ ਸੌ ਦਾ ਸੌਦਾ ਵਾਪਸ ਆ ਜਾਂਦਾ ਘਰੇ।
ਤੁਹਾਨੂੰ ਲੱਗਦਾ ਕਿਹੜਾ ਹੋਊਗਾ ਅਲਟਰ ਫਿਰ, ਕਿਵੇਂ ਅਲਟਰ ਮਿਲੂਗਾ ਇਹ ਚੀਜ਼ ਤੋਂ?
ਅਲਟਰ ਤਾਂ ਸਾਡਾ ਜੀ ਇਹੀ ਲੱਗਦਾ ਵੀ ਇਹਦਾ ਕੋਈ ਸੁਧਾਰ ਹੋਇਆ ਜਾਵੇ।
ਸੁਧਾਰ ਕੌਣ ਕਰੂਗਾ ਫਿਰ?
ਸੁਧਾਰ ਕਰੂ ਗੌਰਮੈਂਟ, ਜਿਹੜੇ ਇੱਥੇ ਆ ਮੰਗਤੇ ਆਏ ਸੀ।
ਇਹਨਾਂ ਦੀ ਤਾਂ ਸਰਕਾਰ ਪੰਜਾਬ 'ਚ ਪਹਿਲਾਂ ਹੀ ਆ।
ਆ ਤੋਂ ਪਹਿਲਾਂ ਸੀ ਜੀ, ਫਿਰ ਇਹੀ ਕਰਨਗੇ, ਹੋਰ ਕੌਣ ਕਰੂਗਾ? ਅਸੀਂ ਜੀ, ਅਸੀਂ ਤਾਂ ਕਰ ਹੀ ਨਹੀਂ ਰਹੇਗੇ, ਸਾਡੀ ਤਾਂ ਗੱਲ ਹੀ ਨਹੀਂ ਸੁਣ ਰਹੇ। ਠੀਕ ਹੈ, ਅਸੀਂ ਤਾਂ ਧਰਨਾ ਲਾ ਕੇ ਬੈਠੇ ਆ, ਨੌਜਵਾਨ ਮੁੰਡੇ ਮਰ ਗਏ ਆ, ਸਾਡੀ ਸੁਣਾਈ ਨਹੀਂ ਹੋ ਰਹੀ ਹੈ। ਠੀਕ ਹੈ, ਫਸਲ ਸਾਡੀ ਉਹ ਬਾਹਰ ਰੁਲੀ ਜਾਂਦੀ ਹੈ।
ਵੀਹ ਸੌ ਬਾਈ 'ਚ ਕਿਹਨੂੰ ਜਿਹੜੀਆਂ ਪਹਿਲਾਂ ਵੋਟਾਂ ਕਿਹਨੂੰ ਪਾਈਆਂ ਸੀ ਤੁਸੀਂ?
ਵੋਟਾਂ ਜੀ ਕਾਂਗਰਸ ਨੂੰ ਪਾਉਂਦੇ ਰਹੇ ਪਹਿਲਾਂ।
ਅੱਛਾ ਜੀ।
ਹਾਂਜੀ।
ਤੇ ਉਹ ਸਰਕਾਰ ਆਪ ਦੀ ਬਣ ਗਈ ਤਾਂ ਹੀ ਨਹੀਂ ਕਿਤੇ ਮਸਲੇ ਹੱਲ ਨਹੀਂ ਹੁੰਦੇ ਤੁਹਾਡੇ।
ਹਾਂ ਜੀ, ਉਹ ਵੀ ਖਾ ਪੀ ਕੇ ਆਪਦਾ ਸਰਾਣਾ ਲਾ ਕੇ ਉਹ ਪੈ ਗਏ ਅੰਦਰ। ਠੀਕ ਹੈ ਨਾ?
ਕਾਂਗਰਸ ਵਾਲੇ ਤੇ ਉਹ ਤਾਂ ਹਰਾਤੇ ਸੀ, ਫਿਰ ਲੋਕਾਂ ਨੇ ਉਹਨਾਂ ਨੂੰ ਦਿੱਤੀ ਸਜ਼ਾ ਦਿੱਤੀ।
ਹਾਂ, ਕਾਂਗਰਸ ਵਾਲੇ। ਠੀਕ ਹੈ, ਹਰਾ ਤੇ ਤਾਂ ਫਿਰ ਵੀ ਉਹ ਦੂਜੇ ਪਾਸੇ ਹੋ ਗਏ, ਉਹਨੇ ਪਲਟੀ ਮਾਰਤੀ ਹੈ। ਇੱਧਰ ਨਹੀਂ ਕੁਛ ਬਣਦਾ ਤਾਂ ਐਸੇ ਆਪਾਂ ਵੀ ਉਧਰ ਰਲ ਜਾਈਏ, ਉਧਰੋਂ ਖੈਰ ਮਿਲ ਜੂ, ਝੋਲੀ ਉਧਰ ਉਹਨਾਂ ਨੇ ਚੱਕ ਲਈ।
ਹੂੰ
ਇਹ ਮੰਗਤੇ ਆ, ਇੱਕ ਹਿਸਾਬ ਦੇ ਮੰਗਤੇ ਆ, ਇਹ ਮੰਗਦੇ ਫਿਰਦੇ।
ਇਹਦਾ
ਇਹ ਆ ਵੀ ਹੁਣ ਮੰਗਤਾ ਹੀ ਆਇਆ ਸੀ, ਦੁਨੀਆ ਮਗਰ ਡੁਪਲੀਕੇਟ ਮਗਰ ਲੱਗੇ ਫਿਰਦੇ ਹੈਂ।
ਪਾਉਂਗੇ ਖੈਰ ਫਿਰ? ਖੈਰ ਪਾਉਂਗੇ ਮੰਗਤੇ ਨੂੰ?
ਅਸੀਂ ਤਾਂ ਨਹੀਂ ਪਾਉਂਦੇ ਗੇ ਜੀ।
ਫਿਰ ਖੈਰ ਕਿਹਨੂੰ ਪਾਉਂਗੇ? ਦੂਜੇ ਵੀ ਮੰਗਤੇ ਆਉਣਗੇ ਹੋਰ ਵੀ।
ਵੀ ਜਿੱਧਰ ਸਾਡੇ ਕਿਸਾਨਾਂ ਜਾਣਗੇ, ਕਿਸਾਨ ਆ ਭੈਣ ਭਰਾ ਜਿਹੜੇ ਖੜੇ ਆ, ਸਾਡੀਆਂ ਗੁੱਡੀਆਂ ਵਿਚਾਰੀਆਂ ਰੁਲਦੀਆਂ ਫਿਰਦੀਆਂ, ਸਾਡੀ ਸੁਣਾਈ ਨਹੀਂ ਹੋ ਰਹੀ।
ਹੂੰ ਹੂੰ
ਠੀਕ ਹੈ, ਅਸੀਂ ਇਹਨਾਂ ਮਗਰ ਕੀ ਲੈਣ ਜਾਣਾ ਫਿਰ?
ਕਿਸਾਨ ਆਪ ਵੀ ਵੋਟਾਂ 'ਚ ਖੜੇ ਸੀ, ਲੋਕਾਂ ਨੇ ਉਹਨਾਂ ਨੂੰ ਨਹੀਂ ਜਿਤਾਇਆ ਫਿਰ।
ਕਿਸਾਨ ਕੌਣ ਖੜਾ ਜੀ? ਕੋਈ ਨਹੀਂ ਖੜਾ ਗਾ
ਪਹਿਲਾਂ ਖੜੇ ਸੀ ਵੀਹ ਸੌ ਬਾਈ ਦੇ ਇਲੈਕਸ਼ਨ 'ਚ,
ਜੀ, ਉਹਦਾ ਨਹੀਂ ਮੈਨੂੰ ਪਤਾ ਹੈਗਾ। ਠੀਕ ਹੈ, ਜਿਹੜੀ ਗੱਲ ਦਾ ਮੈਨੂੰ ਪਤਾ ਉਹ।
ਰਾਜੋਆਲ ਸਾਹਿਬ aap election ਲੜੇ ਸੀ ਤੇ ਉਹਨਾਂ ਨੂੰ ਵੀ ਲੋਕਾਂ ਨੇ ਵੋਟਾਂ ਉਹਨਾਂ ਨੂੰ ਨਹੀਂ ਪਾਈਆਂ।
ਅੱਛਾ ਜੀ, ਠੀਕ ਹੈ। ਉਹਨਾਂ ਨੂੰ ਪਾਈਆਂ, ਉਹਨਾਂ ਢਿੱਡ ਪਹਿਲਾਂ ਭਰੇ, ਹੁਣ ਕਿਵੇਂ ਵੋਟਾਂ ਪਾਉਣਗੇ ਉਹਨਾਂ ਨੂੰ? ਜਿਨ੍ਹਾਂ ਢਿੱਡ ਭਰ ਲਏ ਉਹ ਉਹਨਾਂ ਨੇ ਤਾਂ ਪਿੱਛੇ ਜਾਣਾ ਹੀ ਜਾਣਾ ਹੈ। ਠੀਕ ਹੈ, ਹਾਂ।
ਹੁਣ ਕਿਸੇ ਤੋਂ ਤਾਂ ਆਸ ਹੋਊਗੀ ਵੀ ਫਲਾਨੀ ਪਾਰਟੀ, ਤਿੰਨ ਪਾਰਟੀਆਂ, ਹੁਣ ਤਾਂ ਆਪਣੇ ਕੋਲੇ ਵਿਕਲਪ ਬਣ ਗਿਆ, ਪਹਿਲਾਂ ਦੋ ਹੀ ਸੀ।
ਜੀ ਅਸੀਂ ਤਾਂ ਸਾਡਾ ਤਾਂ ਸਵਾਲ ਇਹ ਹੀ ਹੈ, ਕੋਈ ਭੈਣ ਭਰਾ ਵੋਟਾਂ ਪਿੰਡ 'ਚੋਂ ਪਾਵੇ ਜਾਂ ਨਾ ਪਾਵੇ, ਅਸੀਂ ਤਾਂ ਕਿਸਾਨ ਰਲੇ ਆਂ।
ਹੂੰ
ਸਾਡੇ ਕਿਸਾਨਾਂ ਨੇ ਸਾਡਾ ਪ੍ਰਧਾਨ ਖੜਾ ਵੱਡਾ, ਇਹਨਾਂ ਦਾ ਵੀ ਵੋਟਾਂ ਨਹੀਂ ਪਾਉਣੀਆਂ, ਨਹੀਂ ਪਾਉਣੀਆਂ, ਬਾਈਕਾਟ ਕਰਨਾ ਇਹ ਤਾਂ।
ਅੱਛਾ ਜੀ, ਬਾਈਕਾਟ ਕਰਨਾ।
ਦੂਜੇ ਭਲਾ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਪਾਓ ਜਾਂ ਨਾ ਪਾਓ, ਠੀਕ ਹੈ ਕਿ ਨਹੀਂ?
ਕਈ ਕਿਸਾਨ ਯੂਨੀਅਨਾਂ ਬੀਜੇਪੀ ਦਾ ਕੱਲੀ ਦਾ ਵਿਰੋਧ ਤਾਂ ਕਰ ਰਹੀਆਂ, ਤੇ ਉਹ ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਆਂਹਦੇ ਸਾਡੇ ਕੱਲਿਆਂ ਦਾ ਵਿਰੋਧ ਕਿਉਂ ਕਰਦੇ ਆ, ਐਮਐਸਪੀ ਦੀ ਗਾਰੰਟੀ ਤਾਂ ਇਹਨਾਂ ਨੇ ਵੀ ਕਿਹਾ ਸੀ ਆਮ ਆਦਮੀ ਪਾਰਟੀ ਨੇ, ਇਹਨਾਂ ਦਾ ਤੁਸੀਂ ਵਿਰੋਧ ਨਹੀਂ ਕਰਦੇ।
ਵਿਰੋਧ ਤਾਂ ਜੀ ਸਾਰਾ ਕਰੀ ਜਾਂਦੇ, ਉਹਨਾਂ ਦਾ ਵੀ ਕਰੀ ਜਾਂਦੇ, ਕਰਦੇ ਕਿਉਂ ਨਹੀਂ?
ਹੰਸਰਾਜ ਕਹਿੰਦਾ ਮੇਰੇ ਕੱਲੇ ਦੇ ਗਲ ਪੈ ਜਾਂਦੇ ਆ, ਦੂਜਿਆਂ ਦੇ ਗਲ ਨਹੀਂ ਪੈਂਦੇ।
ਗੱਲ ਸੁਣੋ, ਇਹ ਦੋ ਸਾਲ ਹੋ ਗਏ ਇਹਨੂੰ ਕਦੇ ਕਾਬਲ ਵਾਲਾ ਨਹੀਂ ਵੇਖਿਆ ਸੀ, ਅੱਜ ਜਿਹੜਾ ਅੱਜ ਆਇਆ।
ਅੱਛਾ ਜੀ,
ਹਾਂ, ਇਹਦੀ ਕੋਠੀ ਅਸੀਂ ਜਾ ਕੇ ਆਏ ਹਾਂ, ਅੱਜ ਤੋਂ ਹੋ ਗਏ ਨੇ ਚਾਰ ਪੰਜ ਮਹੀਨੇ, ਸਾਡੀ ਗੱਲ ਕੋਈ ਨਹੀਂ ਸੁਣੀ। ਇਹ ਇਹਦੀ ਘਰ ਵਾਲੀ ਸਮਾਨ ਨੇ ਕੱਢ ਕੱਢ ਕੇ ਪੈਂਦੀ ਸੀ ਅੱਗੋਂ।
ਕੀ ਕਹਿੰਦੀ ਸੀ?
ਜੀ ਹੁਣ ਕੀ ਆਖੀ ਉਹਨਾਂ ਨੇ ਬੰਦੇ 'ਚ ਕੀ ਆਖੀ?
ਕੀ ਕੰਮ ਕੀ ਲੈ ਕੇ ਗਏ ਸੀ ਤੁਸੀਂ?
ਕੰਮ ਸੀ ਸਾਡਾ ਆਹ ਹੀ ਸੀ, ਜੂਨੀਅਰ ਦਾ ਸੀਗਾ।
ਅੱਛਾ ਜੀ,
ਹਾਂ, ਆਹ ਨਹਿਰ ਦੇ ਸਾਡਾ ਆਪਣਾ ਸੀਗਾ, ਸੈਂਫਲ ਦਾ ਰੌਲਾ ਸੀਗਾ, ਮੋਗੇ ਦਾ ਰੌਲਾ ਸੀ, ਸਾਡੀ ਗੱਲ ਹੀ ਨਹੀਂ ਸੁਣੀ ਜੀ, ਨਾ ਬਾਹਰ ਹੀ ਨਿਕਲੇ ਗਏ।
ਅੱਛਾ ਜੀ।
ਉਹਦੇ ਜਿਹੜੇ ਚੌਂਕੀਦਾਰ ਜੇ ਰੱਖੇ ਆ, ਉਹਨਾਂ ਵੀ ਚਾਹ ਪਿਲਾ ਦਿਓ, ਉਹਨੂੰ ਚਾਹ ਪਿਲਾ ਦਿਓ, ਕੁਰਸੀਆਂ ਡਾਹ ਦੀਆਂ, ਚਾਹ ਪਿਆ ਦੀ ਸਾਡੀ, ਸਾਨੂੰ ਚਾਹ ਪਿਆ ਕੇ ਚਲੋ ਵੀ ਸਾਨੂੰ ਮੋੜ ਤੇ ਵਾਪਸ। ਸੁਣੂਗੇ ਗੱਲ ਥੋੜੀ, ਸੁਣੂਗੇ, ਸੁਣਾਂਗੇ ਸੁਣਾਂਗੇ, ਬਸ ਇੰਨੀਆਂ ਗੱਲਾਂ ਕਰਕੇ ਸੁਣਨੀ ਕੀ ਨੇ ਸਾਡੀ ਗੱਲ?
ਤੁਹਾਨੂੰ ਲੱਗਦਾ ਵੀ ਜਿਹੜਾ ਕੰਮ ਇੰਨਾ ਉਲਝਿਆ ਪਿਆ, ਜਟਲ ਹੋਇਆ ਪਿਆ, ਵੀ ਸਰਕਾਰਾਂ ਦੇ ਵੀ ਵੱਸ 'ਚ ਨਹੀਂ ਗਾ ਹੁਣ, ਉਹਨਾਂ ਤੋਂ ਸਹੀ ਨਹੀਂ ਹੋ ਰਿਹਾ, ਕਿ ਇਹਨਾਂ ਦੀ ਮਨਸ਼ਾ ਨਹੀਂ ਸਹੀ ਇਹ ਕਰਨ ਦੀ?
ਹਾਂ ਹਾਂਜੀ ਹਾਂਜੀ। ਸਰਕਾਰਾਂ ਦਾ ਕੰਮ ਉਲਝਣ ਚ ਆਪ ਹੀ ਸਰਕਾਰਾਂ ਨੇ ਪਾਇਆ, ਕੋਈ ਜ਼ਿਮੀਂਦਾਰਾਂ ਨੇ ਨਹੀਂ ਪਾਇਆਗਾ। ਉਹ ਇਹ ਆਪਸ ਵਿੱਚ ਸਾਰੇ ਰਲ ਜਾਂਦੇ ਜਿੰਨੇ ਲੀਡਰ ਫੀਡਰ ਜੇ ਹੈਗੇ ਆ। ਹੁਣ ਆਹ ਵੇਖ ਲੈ ਤੂੰ ਆਪਣਾ ਜਿਹੜਾ ਸੀਗਾ ਰਾਜਾ ਸੀ, ਕਾਂਗਰਸ ਸੀ, ਉਹ ਕਿੱਧਰ ਰਲ ਗਿਆ ਜਾ ਕੇ, ਰਲ ਗਿਆ ਨਾ।
ਹੂੰ ਹੂੰ
ਫਿਰ ਦੱਸੋ, ਉਹਨੇ ਆ ਗੁਰੂ ਗ੍ਰੰਥ ਸਾਹਿਬ ਅੱਗੇ ਨੂੰ ਸਹੁੰਆਂ ਪਾਈਆਂ ਸੀ ਵੀ ਮੈਂ ਆਹ ਕੰਮ ਕਰੂੰਗਾ, ਆਹ ਕੰਮ ਕਰੂੰਗਾ, ਉਹਨੇ ਕੰਮ ਕੀਤਾ ਕੋਈ? ਕੋਈ ਨਾ ਕੀਤਾ। ਹਾਂ, ਫਿਰ ਦੱਸੋ ਇਹ 'ਚ ਕਿਸਾਨਾਂ ਦਾ ਕੀ ਕਸੂਰ ਹੈ? ਕੀ?
ਆਪਾਂ ਪਿਛਲੇ ਚਾਰਾਂ ਸਾਲਾਂ 'ਚ ਤਿੰਨ ਮੁੱਖ ਮੰਤਰੀ ਵੇਖ ਲਏ, ਕੈਪਟਨ ਅਮਰਿੰਦਰ, ਚਰਨਜੀਤ ਚੰਨੀ ਤੇ ਤੀਜਾ ਭਗਵੰਤ ਮਾਨ।
ਹਾਂਜੀ
ਇਹਨਾਂ ਤਿੰਨਾਂ 'ਚੋਂ ਜੇ ਤੁਸੀਂ ਇੱਕ ਬਿਹਤਰ ਚੁਣਨਾ ਹੋਵੇ ਕਿਹੜਾ ਹੋਊਗਾ?
ਜੀ, ਚਰਨ ਚੰਨੀ ਸੀ, ਉਹਦਾ ਮਿਲੇ ਸਾਰੇ ਤਿੰਨ ਮਹੀਨੇ ਸੀ ਵਿਚਾਰੇ ਨੂੰ, ਕੰਮ ਕਰ ਗਿਆ ਉਹ, ਅਸੀਂ ਉਹਨੂੰ ਨਹੀਂ ਮਾੜਾ ਕਹਿੰਦੇ ਗੇ।
ਹੂੰ ਤੇ ਉਹਨੂੰ ਉਹ ਤਾਂ ਦੋ ਸੀਟਾਂ ਤੋਂ ਲੜਿਆ, ਉੱਥੇ ਲੋਕਾਂ ਨੇ ਦੋਵਾਂ ਤੋਂ ਹੀ ਹਰਾਤਾ।
ਆਪਣਾ ਚਰਨਜੀਤ,
ਹਾਂ, ਚਮਕੌਰ ਸਾਹਿਬ ਤੋਂ ਵੀ ਹਤਾ ਹਰਾਤਾ ਤੇ ਭਦੌੜ ਤੋਂ ਵੀ ਹਰਾਤਾ।
ਠੀਕ ਹੈ ਜੀ, ਸਾਨੂੰ ਨਹੀਂ ਜੀ ਪਤਾ ਇਸ ਗੱਲ ਦਾ,
ਨਹੀਂ ਹਰਿਆ, ਉਹ ਦੋਵੇਂ ਸੀਟਾਂ ਤੋਂ ਹੀ ਹਰਿਆ।
ਪਤਾ ਇਸ ਗੱਲ ਦਾ।
ਫਿਰ ਲੋਕਾਂ ਨੇ ਜੇ ਉਹ ਕੰਮ ਕਰਦਾ ਹੀ ਉਹਨੂੰ ਵੀ ਹਰਾਤਾ, ਇਹ ਕੀ ਕਾਰਨ?
ਸਹੀ ਗੱਲ ਹੈ। ਹਾਂ, ਕੰਮ ਜੀ ਲੋਕਾਂ ਦਾ ਬਦਲਾਅ ਹੀ ਹੋ ਗਿਆ।
ਹੂੰ
ਠੀਕ ਹੈ, ਹੁਣ ਢਿੱਲੋਂ ਕਿੱਕੀ ਸਾਹਿਬ ਆਉਂਦਾ ਰਿਹਾ ਸਾਡੇ ਪਿੰਡ, ਉਹਨੇ ਪਾਈਪਾਂ ਲੈਣਾ ਪਵਾਤੀਆਂ, ਝਾੜੀ ਵਾਲੇ ਤੂਤ ਸਾਰੇ ਪਵਾਤੀਆਂ, ਢਿੱਲੋਂ ਢਿੱਲੋਂ ਪਈ ਹੁੰਦੀ ਸੀ। ਤੇ ਬਦਲਾਅ ਕਿਹੜੇ ਹਿਸਾਬ ਨਾਲ ਆਇਆ ਤੇ ਬਣ ਗਏ ਆ ਆਪਣੇ ਝਾੜੂ, ਹਾਂ ਝਾੜੂ ਵਾਲੇ ਬਣ ਗਏ ਆ।
ਹਨੇਰੀ ਹੁਣ ਵੀ ਚੱਲ ਪਈ, ਵੀਹ ਸੌ ਬਾਈ ਚ ਵੀ ਵੋਟਾਂ ਵਾਲੀ ਹਨੇਰੀ ਆਈ ਚੱਲੀ।
ਲੋਕਾਂ ਨੂੰ ਭਾਰੀ ਬਣ ਗਈ ਵੀ ਇਹ ਬਣ ਕਿਹੜੀ ਗਈ, ਹਵਾ ਕਿਹੜੀ ਆ ਗਈ ਆ, ਕਾਹ ਤੋਂ ਕਿਵੇਂ ਬਣ ਗਏ ਇਹ?
ਹੂੰ ਹੂੰ।
ਉਹ ਵੋਟਾਂ ਨਹੀਂ ਬਣੇ, ਉਹ ਆਪਦੀਆਂ ਵੋਟਾਂ ਨਾਲ ਹੀ ਬਣ ਗਏ। ਉਹ ਦੂਜੇ ਪਾਸੇ ਨੱਪ ਕੇ ਨਾ ਬਟਨ ਨੱਪੀ ਗਏ, ਵੋਟਾਂ ਸਾਰੀਆਂ ਉਧਰ ਹੀ ਪਈਆਂ ਗਈਆਂ। ਸਹੀ ਗੱਲ ਹੈ ਕਿ ਨਹੀਂ?